ਇੱਕ ਤਰੀਕ ਕਰ ਲਓ, ਉਹ ਤਰੀਕ ਨੂੰ ਆਪਾਂ ਇਹਨਾਂ ਨੂੰ ਪੇਮੈਂਟ ਕਰ ਦਿੰਦੇ ਹਾਂ।
ਬੋਲੋ ਵੀ।
ਪਰ ਐਗਰੀਮੈਂਟ ਕਰ ਲੈਣ। ਤੁਸੀਂ ਸਾਡੀ ਪ੍ਰੋਬਲਮ ਵੀ ਸਮਝਦੇ ਹੋ ਕਿ ਵੀ ਆਪਾਂ ਪੈਸੇ ਲਾਈ ਬੈਠੇ ਆ ਇੱਥੇ। ਕੋਈ ਗੱਲਾਂ ਨਹੀਂ, ਆਪਾਂ ਇਹਨਾਂ ਦੇ ਥਰੂ ਹੀ ਨਿਬੇੜ ਲੈਂਦੇ ਹਾਂ ਜਿਨ੍ਹਾਂ ਕੋਲ ਤੁਸੀਂ ਆਏ ਹੋ।
ਸਤਿ ਸ਼੍ਰੀ ਅਕਾਲ ਬਣੇ, ਕਿੱਥੋਂ ਬੋਲਦੇ ਹੋ ਤੁਸੀਂ? ਕਿੱਥੋਂ ਬੋਲਦੇ ਨੇ?
ਰਾਮਪੁਰਾ ਫੂਲ ਤੋਂ ਜੀ।
ਰਾਮਪੁਰਾ ਬੋਲ।
ਉਹ ਹੈ ਭਾਈ ਰੂਪੇ ਦਾ ਜੀ ਇਹ।
ਕਿੰਨੇ ਕਿੰਨੇ ਲੱਖ ਰੁਪਏ ਇਹਨਾਂ ਦਾ?
ਅੱਠ ਲੱਖ ਰੁਪਈਆ ਜੀ।
ਅੱਠ ਲੱਖ ਰੁਪਏ?
ਹਾਂ।
ਅੱਠ ਲੱਖ ਰੁਪਏ ਤੇ ਪੈਸੇ ਤਾਂ ਉਹਨਾਂ ਨੇ ਇੱਕ ਨਾ ਵੀਜ਼ਾ ਇਹ ਲੈਣਾ ਨਹੀਂ।
ਵੀਜ਼ਾ ਹੈ ਨਹੀਂ, ਰਿਫਿਊਜ਼ਲ ਆ ਗਈ ਸੀਗੀ ਜੀ ਉਦੋਂ ਬਾਅਦ ਕਹਿੰਦੇ ਹੁਣ ਆਊਗਾ, ਹੁਣ ਆਊਗਾ।
Hello. ਫਾਈਲ ਤੁਸੀਂ ਐਵੇਂ ਕਰੋ, ਇਹਨਾਂ ਨੇ ਹੁਣ ਕਿੰਨਾ ਟਾਈਮ ਹੋ ਗਿਆ ਬਾਈ ਇਹ ਸੁਣ ਕੇ?
ਚਾਰ ਮਹੀਨੇ ਹੋ ਗਏ ਜੀ।
ਚਾਰ ਮਹੀਨੇ ਹੋ ਗਏ। ਤੁਸੀਂ ਐਂ ਕਰੋ। ਹੂੰ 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 ਹਾਂਜੀ, ਤੁਸੀਂ ਦੱਸੋ। ਹਾਂਜੀ ਹੂੰ
ਬੰਦ ਕਰ ਦੋ, ਕਿਹਦੇ ਚੱਲ ਰਿਹਾ ਯਾਰ ਇਹ?
ਬਾਈ, ਫੋਨ ਮਿਊਟ ਕਰ ਲਓ ਯਾਰ ਸਾਰੇ ਬੰਦੇ ਜਿੰਨੇ ਖੜੇ ਹੋ ਇੱਥੇ। ਕੀ ਹਾਲ ਆ ਵੀਰੇ? ਭਾਨਾ ਸਿੱਧੂ ਗੱਲ ਕਰਦੇ ਆ ਬਾਈ ਭਾਨਾ ਸਿੱਧੂ ਦੇ ਘਰੋਂ।
ਤੇ ਅ, ਤੇ ਬਾਹਰ ਜਾਣਾ ਕਿਹੜੀ ਕੰਟਰੀ ਤੇ ਵੀਜ਼ਾ?
ਆ ਬਾਈ ਵੀ ਕੋਲੇ ਜਾਣਦੇ ਹੋ
ਯੂਕੇ ਦਾ ਸੀ।
ਵੀ ਇਹ ਇਹ ਕਹਿੰਦੇ ਸੀ, ਕਹਿੰਦੇ ਵੀ ਜੇ ਵੀਜ਼ਾ ਆ ਗਿਆ ਫੇਰ?
ਹੈਲੋ।
ਬਾਈ, ਮੈਂ ਇਹਨਾਂ ਨੂੰ ਪੁੱਛੀ ਨਾ, ਮੈਂ ਕਿਹਾ ਮੈਨੂੰ ਡੇਟ ਦੱਸ ਦਿਓ ਵੀ ਕਿੰਨੀ ਤਰੀਕ।
ਕਿੰਨੀ ਤਰੀਕ, ਕਿੰਨੀ ਟਾਈਮ ਵੇਟ ਕਰੀਏ? ਕਹਿੰਦੇ ਕਿੰਨੇ ਟਾਈਮ ਵੇਟ ਕਰੀਏ?
ਆਸਟ੍ਰੇਲੀਆ ਦਾ। ਇੱਕ ਮਿੰਟ ਬਈ, ਯਹੀਂ ਰੱਖੀ ਫੋਨ ਯਾਰ।
ਹਾਂ।
ਨਹੀਂ, ਬਾਜ ਘੱਟ ਹੈ।
ਹੂੰ
ਇੱਕ ਮਿੰਟ ਬਈ, ਯਹੀਂ ਰੱਖ ਲਈ ਫੋਨ ਮਾੜਾ ਜਿਹਾ, ਦੋ ਕੁ ਮਿੰਟ ਹੀ ਰੱਖੀ ਯਾਰ, ਮਾੜੀ ਜਿਹੀ ਕਰਾਉਣਾ ਗੱਲ ਮੈਂ ਮਾੜਾ ਜਿਹਾ ਫੋਨ।
ਹੂੰ ਹੂੰ ਹੂੰ। ਇਹਨੇ ਗੱਲ ਇਹ ਆਇਆ ਗੱਲ ਕਰਦੇ ਕੁੜੀ, ਇੱਕ ਮਿੰਟ ਲਾ ਸਪੀਕਰ ਤੇ ਲਾਉਣਾ ਆ। ਇਹਨੇ ਜਿਹੜੀ ਗੱਲ ਕਹੀ ਆ, ਇੱਕ ਮਿੰਟ ਆ, ਦੇਣਾ ਆ ਗੱਲ ਕਹੀ ਆ, ਲੈ ਸੁਣ। ਹਾਂ, ਬੋਲੀ ਦੁਬਾਰੇ ਬਾਈ।
ਹਾਂਜੀ ਵੀਰੇ, ਇਹ ਆਪਾਂ ਨੂੰ ਆਪਾਂ ਇਹਨਾਂ ਨੂੰ ਟ੍ਰਾਂਸਫਰ ਕਰ ਦਿੰਦੇ ਆ ਪੇਮੈਂਟ ਜੋ ਤੁਹਾਡੇ ਕੋਲ ਆਏ ਨੇ, ਉਹਨਾਂ ਦੀ ਰਿਸ਼ਤੇਦਾਰੀ ਹੈ। ਜਦੋਂ ਵੀਜ਼ਾ ਆ ਗਿਆ, ਇਹ ਆਪਾਂ ਨੂੰ ਉਹ ਸਟਾਮ ਜੋ ਵੀ ਐਗਰੀਮੈਂਟ ਹੋਊਗਾ, ਉਹਦੇ ਹਿਸਾਬ ਨਾਲ ਹੀ ਆਪਾਂ ਨੂੰ ਪੇਮੈਂਟ ਕਰ ਜਾਣ, ਆਪਾਂ ਇਹਨਾਂ ਦੇ ਅਕਾਊਂਟ 'ਚ ਪੇਮੈਂਟ ਪਾ ਦਿੰਦੇ ਹਾਂ।
ਭੈਣ ਮੇਰੀ ਇਹ ਜਿੰਨਾ ਤੋਂ ਪੇਮੈਂਟ ਲਈ ਹੈ ਨਾ ਜਿਨ੍ਹਾਂ ਨੇ, ਉਸੇ ਖਾਤੇ ਪੇਮੈਂਟ ਕਰਦੇ, ਠੀਕ ਹੈ? ਬਾਕੀ ਜਿਹੜੀ ਲਿਖਾ ਪੜ੍ਹੀ ਕਰਨੀ ਹੈਗੀ ਆ, ਤੁਸੀਂ ਆਪਦੀ ਕਰ ਲਓ। ਸਾਨੂੰ ਵੀਜ਼ਾ ਦੱਸ ਦਿਓ ਬਾਈ ਦੇ ਸਾਹਮਣੇ ਵੀ ਇੰਨੇ ਦਿਨਾਂ ਚ ਲਿਆ ਕੇ ਦੇ ਦਾਂਗੇ।
ਵੀਰੇ, ਉਹੀ ਗੱਲਾਂ ਨੇ, ਦੇਖੋ ਨਾਲੇ ਤੁਹਾਨੂੰ ਵੀ ਪਤਾ ਆਪਾਂ ਤੁਹਾਨੂੰ ਆਈਡੀ ਪਾਸਵਰਡ।
ਬਾਈ, ਚਾਰ ਮਹੀਨੇ ਹੋ ਗਏ ਯਾਰ, ਆਹੀ ਗੱਲਾਂ ਕਰੀ ਜਾਂਦੀ ਹੈਗੀ ਆ।
ਚਲੋ ਜੇ ਵੀਜ਼ਾ ਨਾ, ਵੀਰੇ ਇੱਕ ਮਿੰਟ, ਛੇ ਅਕਤੂਬਰ ਨੂੰ ਪਾਸਪੋਰਟ ਹਰਪ੍ਰੀਤ ਕੌਰ ਆਪ ਸਬਮਿਟ ਕਰਵਾ ਕੇ ਆਈ ਐਮਬੈਸੀ 'ਚ, ਆਪਾਂ ਨਹੀਂ ਕਰਵਾ ਕੇ ਆਏ ਹੈਗੇ। ਉਹ ਆਪਦਾ ਐਡਰੈਸ ਹੀ ਦੇ ਕੇ ਆਈ ਹੈ। ਇਹ ਤਾਂ ਸਾਫ਼ ਟਰਾਂਸਪੇਰੈਂਟ ਕੰਮ ਹੋਈ ਜਾਂਦਾ। ਆਪਾਂ ਤਾਂ ਤੁਹਾਨੂੰ ਪੇਮੈਂਟ ਤੋਂ ਵੀ ਮਨਾ ਕਰ ਰਹੇ, ਤੁਸੀਂ ਇੱਥੇ ਆ ਕੇ ਚਲੋ ਕੋਈ ਚੱਕਰ ਨਹੀਂ।
ਮੈਡਮ, ਪੇਮੈਂਟ ਤੋਂ ਮਨਾ ਨਹੀਂ ਕਰਦੇ, ਫਿਰ ਤੁਸੀਂ ਮੈਡਮ ਮਿਲਦੇ ਕਿਉਂ ਨਹੀਂ ਆ ਸਾਨੂੰ? ਮੈਡਮ, ਮਿਲੋ ਤਾਂ ਸਹੀ, ਅਸੀਂ ਬਾਰ-ਬਾਰ ਗੇੜੇ ਲਾਉਂਦੇ ਆ।
ਮਿਲਣਗੇ, ਮੈਂ ਮੈਂ ਫੋਨ ਕਰਤਾ, ਮਿਲਣਗੇ ਵੀ, ਸੁਣ, ਸਾਰਾ ਕੁਝ ਕਰਨਗੇ।
ਵੀਰੇ ਆਪ- ਇੱਕ ਮਿੰਟ, ਤੁਸੀਂ ਹਰਪ੍ਰੀਤ ਇਹਨਾਂ ਕੋਲ ਹੀ ਆ ਗਏ, ਫਿਰ ਆਪਾਂ ਇਹਨਾਂ ਦੇ ਬਿਹਾਫ ਤੇ ਗੱਲ ਕਰ ਲੈਂਦੇ ਆ ਨਾ, ਕੋਈ ਚੱਕਰ ਨਹੀਂ ਹੈਗਾ।
ਫਿਰ ਮੈਡਮ ਦੱਸੋ ਤਾਂ ਸਹੀ, ਚਲੋ।
ਹਾਂ ਦੱਸੋ, ਆਪਾਂ ਤਾਂ ਕਹਿ ਤੀ, ਇੱਕ ਮਿੰਟ, ਸਵੇਰੇ ਵੀ ਇਹਨਾਂ ਨੂੰ ਇਹੀ ਗੱਲ ਕਹੀ ਹੈ, ਜੋ ਵੀ ਤੁਹਾਡੇ ਰਿਸ਼ਤੇਦਾਰ ਨੇ, ਹੁਣ ਵੀ ਇਹਨਾਂ ਨੂੰ ਇਹੀ ਗੱਲ ਕਹੀ ਹੈ, ਫਿਰ ਇਹ ਹੁਣ ਉਹੀ ਗੱਲਾਂ ਨੇ, ਆਪਾਂ ਇਹਨਾਂ ਦੇ ਥਰੂ ਹੀ ਨਿਬੇੜ ਲੈਂਦੇ ਹਾਂ ਜਿਨ੍ਹਾਂ ਕੋਲ ਤੁਸੀਂ ਆਏ ਹੋ।
ਠੀਕ ਹੈ ਮੈਮ, ਨਿਬੇੜੋ ਚਲੋ।
ਆ ਕਰ ਲਓ ਵੀਰੇ ਗੱਲ।
ਕਰੋ ਜੀ ਗੱਲ।
ਉਹ ਕਹਿੰਦੇ ਤੁਹਾਡੇ ਥਰੂ ਨਿਬੇੜੋ।
ਹਾਂ ਬਣੇ, ਦੱਸ।
ਹਾਂ ਭੈਣੇ, ਹਾਂ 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 ਭੈਣੇ।
ਹਾਂਜੀ ਵੀਰੇ, ਬਸ।
ਆਜੋ ਆਜੋ, ਕੈ ਕੈ ਕਿੰਨੇ ਵਜੇ ਆ?
ਦੱਸ ਬਈ ਕਿਵੇਂ ਕਰਨ, ਦੱਸੋ। ਇਹਦਾ ਕੁੜੀ ਤਿਆਰ ਆ, ਦੱਸੋ ਕਿਵੇਂ ਕਰਨਾ।
ਉਹ ਤਾਂ ਵੀਰੇ ਸਾਨੂੰ ਇਹੀ ਕਹਿੰਦੇ ਆ, ਡੇਢ ਮਹੀਨਾ ਹੋ ਗਿਆ ਵੀਰੇ, ਦੋ ਮਹੀਨੇ ਹੋ ਗਏ, ਸਾਨੂੰ ਲਾਰੇ ਹੀ ਲਾਉਂਦੇ ਆ।
ਚਾਰ ਮਹੀਨੇ ਹੋ ਗਏ ਟੋਟਲ, ਠੀਕ ਹੈ। ਮੈਂ ਇਹਨਾਂ ਨੂੰ ਹੁਣੇ ਵੀ ਦੱਸਿਆ, ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਸੱਤ ਲੱਖ ਰੁਪਇਆ ਸਾਨੂੰ ਵਾਪਸ ਕਰ
ਉਹ ਉਹਨੇ ਉਹਨੇ ਇੱਕ ਗੱਲ ਦੇਖੀ ਜਿਹੜੀ ਮੈਂ ਤੈਨੂੰ ਗੱਲ ਆ ਨਾ, ਮੇਰਾ ਰੋਹ ਦਾ ਹੀ ਏਜੰਟ ਨਾਲ ਵਾਹ, ਪਰ ਉਹਨੇ ਇੱਕ ਗੱਲ ਮੂਹਰੇ ਸਹੀ ਕਹੀ ਹੈ। ਉਹ ਕਹਿੰਦੀ ਮੈਂ ਨਾ ਐਗਰੀਮੈਂਟ ਕਰ ਦਿੰਦੀ ਆ, ਕਹਿੰਦੀ ਜੇ ਵੀਜ਼ਾ ਆ ਗਿਆ ਫਿਰ ਤੁਹਾਨੂੰ ਪੈਸੇ ਵਾਪਸ ਕਰਨੇ ਪੈਣਗੇ।
ਭਾਈ ਅਸੀਂ ਤਾਂ ਕਹਿੰਦੇ ਆ ਵੀ ਬਾਹਰ ਜਾਣ, ਦੱਸੇ ਤਾਂ ਸਹੀ ਵੀ ਮੈਂ ਦਸ ਦਿਨਾਂ 'ਚ ਵੀ ਪੰਦਰਾਂ ਦਿਨਾਂ 'ਚ ਵੀਜ਼ਾ ਲਿਆ ਕੇ ਆਉਂਗੀ।
ਵੀਰੇ ਉਹ ਤਾਂ ਅਸੀਂ ਵੀ ਨਹੀਂ ਮਨਾ ਅਸੀਂ ਵੀ ਨਹੀਂ ਮਨਾ
ਉਹ ਉਹ ਕਹਿੰਦੀ ਵੀ ਫਾਈਲ ਲੱਗੀ
ਵੀਰੇ ਅਸੀਂ ਆਪਦੇ ਘਰ ਨਹੀਂ ਹੈਗਾ ਸਾਡਾ, ਅਸੀਂ ਵੇਚ ਚੁੱਕੇ ਆਪਦਾ ਘਰ।
ਨਹੀਂ।
ਅਸੀਂ ਅਸੀਂ ਕਿਰਾਏ ਤੇ ਵੀ ਨਹੀਂ ਬੈਠੇ, ਠੀਕ ਹੈ ਨਾ? ਉਹਨਾਂ ਨੂੰ ਕਹਾ ਸਾਡਾ ਘਰ ਸਿਰੇ ਲਾਓ, ਸਾਨੂੰ ਨਹੀਂ ਪਤਾ।
ਨਹੀਂ, ਉਹਨੇ ਇੱਕ ਗੱਲ ਕਹੀ ਆ, ਦੇਖ ਮੈਂ ਉਹ ਐਗਰੀਮੈਂਟ ਕਰ ਲਓ, ਪਰ ਇੱਕ ਗੱਲ ਮੈਂ ਤੁਹਾਨੂੰ ਸੌ ਪਰਸੈਂਟ ਕਹਿਣਾ ਵੀ ਜੇ ਵੀਜ਼ਾ ਆ ਗਿਆ ਜਿਹੜਾ ਨਾ ਮੇਰੇ ਨਾਲ ਜਿੰਨੀ ਤੇ ਮੈਂ ਜ਼ਬਾਨ ਕਰ ਲਈ ਜਾਂ ਜਿਹੜੀ ਗੱਲ ਕੀਤੀ ਸੀ ਉਸ ਤੋਂ ਮੁੱਕਰ ਦਿੰਦੇ, ਫਿਰ ਪੈਸੇ ਵਾਪਸ।
ਬਾਈ ਮੈਂ ਇਹਨਾਂ ਨੂੰ ਇਹੀ ਆਖਿਆ, ਮੈਂ ਕਿਹਾ ਤੁਸੀਂ ਮੈਨੂੰ ਦੱਸ ਦਿਓ ਵੀ
ਜਾਂ ਫਿਰ ਜਾਂ ਫਿਰ ਜਿੱਥੇ ਹੋਰ ਉਹਦਾ ਮਹੀਨਾ ਹੋਰ ਉੱਥੇ ਖੜ ਜਾਓ। ਇਹ ਤੋਂ ਐਗਰੀਮੈਂਟ ਦਵਾਉਣਾ ਕੋਈ, ਇਹ ਤੋਂ ਦਵਾਉਣਾ ਵੀਜ਼ਾ ਆਊਗਾ। ਜੇ ਤੁਸੀਂ ਪੈਸੇ ਲੈਣੇ ਆ ਤਾਂ ਤੁਸੀਂ ਐਗਰੀਮੈਂਟ ਕਰ ਲਓ ਤਾਂ ਪੈਸੇ ਵਾਪਸ।
ਤੁਸੀਂ ਇਹਨਾਂ ਤੋਂ ਪੁੱਛ ਦਿਓ ਵੀ ਇੰਨੇ ਦਿਨਾਂ 'ਚ ਮਹੀਨਾ ਭਲਾ ਦੀ ਦੋ ਮਹੀਨਿਆਂ ਦਾ ਟਾਈਮ ਲੈ ਲੈ ਯਾਰ, ਲੈ ਵੀਜ਼ਾ ਲਿਆ ਕੇ ਦੇਵੇ ਸਾਨੂੰ।
ਵੀਰੇ ਤੁਸੀਂ ਇੱਕ ਗੱਲ ਕਰੋ, ਆਪਾਂ ਤੁਹਾਨੂੰ ਜਾਣਦੇ ਆ, ਠੀਕ ਹੈ, ਤੁਹਾਡੇ ਨਾਲ ਗੱਲ ਹੋ ਗਈ ਆਪਣੀ ਫੋਨ ਤੇ। ਤੁਸੀਂ ਇੱਕ ਤਰੀਕ ਕਰ ਲਓ, ਉਹ ਤਰੀਕ ਨੂੰ ਆਪਾਂ ਇਹਨਾਂ ਨੂੰ ਪੇਮੈਂਟ ਕਰ ਦਿੰਦੇ ਆ।
ਦੱਸੋ।
ਬੋਲੋ ਵੀ।
ਪਰ ਇਹ ਐਗਰੀਮੈਂਟ ਕਰ ਲੈਣ, ਤੁਸੀਂ ਸਾਡੀ ਪ੍ਰੋਬਲਮ ਵੀ ਸਮਝਦੇ ਹੋ ਕਿ ਵੀ ਆਪਾਂ ਪੈਸੇ ਲਾਈ ਬੈਠੇ ਆ ਇੱਥੇ।
ਬਾਈ ਕੋਈ ਪੇਮੈਂਟ ਨਹੀਂ ਲਾਇਆ।
ਮੈਡਮ, ਅਸੀਂ ਵੀ ਸਾਰਾ ਕੁਝ ਵੇਚ ਹੀ ਬੈਠੇ ਆ।
ਗਾਂਹ ਜਿਨ੍ਹਾਂ ਨਾਲ ਐਗਰੀਮੈਂਟ ਕੀਤਾ ਸੀਗਾ, ਉਹ ਸਾਰੇ ਐਗਰੀਮੈਂਟ ਸਾਡੇ ਕੋਲੇ ਗੱਡੀ 'ਚ ਪਏ ਆ, ਜੋ ਇਹਨਾਂ ਨੇ ਚੈੱਕ ਦਿੱਤਾ ਸੀਗਾ। ਇਹ ਤਾਂ ਇਹਨਾਂ ਦੀਆਂ ਗਾਂਹ ਜਿਹੜੀਆਂ ਮੁਲਾਜ਼ਮਾਂ ਕੁੜੀਆਂ ਰੱਖੀਆਂ ਹੈਗੀਆਂ, ਉਹਨਾਂ ਨੇ ਭੁਲੇਖੇ ਨਾਲ ਸਾਡੇ ਡਾਕੂਮੈਂਟਾਂ ਦੇ ਵਿੱਚ ਵਿੱਚ ਉਹ ਵੀ ਫੜਾਤੇ ਜੀ।
ਸਰਪੰਚ ਕਰੀ ਮਸਲਾ ਹੱਲ।
ਮੈਨੂੰ ਐ ਹੈਲੋ।
ਕਰ ਸੁਣੀ।
ਹੈਲੋ, ਮੈਨੂੰ ਐ ਦੱਸ ਭੈਣੇ ਕਿੰਨੇ ਕਿੰਨੇ ਟਾਈਮ ਚ ਵੀਜ਼ਾ ਆਜੂ ਇਹਨਾਂ ਦਾ?
ਛੱਡ ਤੇ ਆਪਣਾ ਹੋ
ਵੀਰੇ ਆਪਾਂ ਇੱਕ ਮਹੀਨਾ ਲੈ ਕੇ ਚੱਲੇ ਇਹਨਾਂ ਤੋਂ।
ਤੈਨੂੰ ਡੂਢ ਮਹੀਨਾ ਦੇ ਲਿਆ, ਠੀਕ ਹੈ ਬਈ? ਡੂਢ ਮਹੀਨਾ ਟਾਈਮ ਠੀਕ ਹੈ?
ਠੀਕ ਹੈ ਜੀ।
ਹੈ
ਹੋਰ ਕਿੱਥੇ ਸੁਣੋ, ਆਪਾਂ ਡੇਢ ਤੁਸੀਂ ਡੇਢ ਮਹੀਨਾ ਆਪਾਂ ਨੂੰ ਵੀਜ਼ਾ ਦੇ ਦਾਂਗੇ, ਨਹੀਂ ਆਪਾਂ ਇਹਨਾਂ ਦੀ ਪੇਮੈਂਟ ਵਾਪਸ ਕਰ ਦਾਂਗੇ।
ਘਰ ਮਾੜਾ ਮੋਟਾ ਚੱਲਦਾ ਹੋਵੇ ਉੱਥੇ ਨਹੀਂ।
ਕਿਉਂ ਬਈ ਦੱਸੋ। ਤੂੰ ਐਂ ਕਰ, ਆਪਣਾ ਕੋਈ ਐਗਰੀਮੈਂਟ ਲਿਖਾ ਕੇ ਦੇ, ਲਿਖਾ ਕੇ ਦੇ ਮੈਂ ਤਾਂ ਹੋਰ ਦੱਸ। ਐਗਰੀਮੈਂਟ ਲਿਖਾ ਕੇ ਦੇ ਮੈਂ ਤਾਂ ਕੋਈ
ਦੇਖ ਲਓ ਜੀ, ਜਿਵੇਂ ਤੁਹਾਨੂੰ ਕੋਈ ਹੁੰਦਾ ਹੈਗਾ ਵੀ ਪਤਾ।
ਤੁਸੀਂ ਦੇਖੋ ਤੁਹਾਡੀ ਸੈਟੀਸਫਾਈ ਕਿਵੇਂ ਆ ਬਾਈ ਯਾਰ, ਤੁਸੀਂ ਦੇਖੋ।
ਪੈਸੇ ਵਾਪਸ ਲੈਣੇ
ਬਾਈ ਚਾਂਸ ਹੁਣ ਬਾਈ ਚਾਰ ਮਹੀਨੇ ਪਹਿਲਾਂ ਹੋ ਗਏ, ਇਹ ਹੁਣ ਡੇਢ ਮਹੀਨਾ ਹੁਣ ਇਹਨੇ ਕਹਿਤਾ ਹੈਗਾ ਵੀ ਮਹੀਨਾ
ਕਰਵਾ ਦਿਓ ਵੀਰੇ, ਜੇ ਸਾਡਾ ਵੀਜ਼ਾ ਨਹੀਂ ਹੁੰਦਾ ਸਾਨੂੰ ਸਾਰੇ ਪੈਸੇ ਵਾਪਸ
ਜੇ ਡੇਢ ਮਹੀਨੇ ਬਾਅਦ ਨਾ ਆਇਆ ਫਿਰ ਪੈਸੇ ਵਾਪਸ ਕਰੂਗੀ ਉਹ ਦੱਸ, ਠੀਕ ਹੈ?
ਠੀਕ ਹੈ ਫਿਰ ਤਾਂ।
ਹਾਂਜੀ।
ਠੀਕ ਹੈ ਕੁੜੀਏ।
ਗੱਲ ਹੈ ਗੁੜੀਆ ਬਈ।
ਠੀਕ ਹੈ ਵੀਰੇ।
ਜਵਾਨ ਤੇ ਰਹੀ ਭੈਣ ਬਣੇ, ਠੀਕ ਆ?
ਨਹੀਂ।
ਬਾਈ ਪਹਿਲਾਂ ਵੀ ਰਿਫਿਊਜ਼ਲ ਕਰ ਹੀ ਦਿੱਤਾ ਇਹਨਾਂ ਨੇ।
ਤੁਸੀਂ ਕਹਿਤਾ ਆਪਾਂ ਮੰਨ ਲਿਆ ਵੀਰੇ।
ਓਕੇ ਭੈਣੇ, ਓਕੇ, ਠੀਕ ਹੈ।